ਜੀ ਕਿਸਾਨ ਭਰਾਵੋ, ਸਵਾਗਤ ਆ ਤੁਹਾਡਾ ਆਪਣੇ ਪੇਜ Brar Tractorz 6159 ਤੇ। ਅੱਜ ਆਪਾਂ ਫੇਰ ਤੋਂ ਵੀਡੀਓ ਪਾਉਣ ਜਾ ਰਹੇ ਹਾਂ। ਅੱਜ ਆਪਾਂ ਬਾਈ ਸੁਖਦੇਵ ਦੇ ਨਾਲ ਵੀਡੀਓ ਬਣਾਉਣ ਜਾ ਰਹੇ ਹਾਂ। ਹਾਂਜੀ ਬਾਈ ਸੁਖਦੇਵ ਜੀ, ਦੱਸੋ ਕਿਹੜਾ ਟਰੈਕਟਰ ਹੈ ਜੀ?
ਇਹ ਕਰ ਜੀ। ਇਹ ਟਰੈਕਟਰ ਹੈ 22 ਮਾਡਲ 855 3 ਸਪੀਡ ਵਾਲਾ।
ਸਤਿ ਸ਼੍ਰੀ ਅਕਾਲ। ਅੱਛਾ ਜੀ, ਮਤਲਬ ਵੀ ਕਿੰਨੀ ਕਿੰਨੀ ਰੇਂਜ ਚੱਲਿਆ, ਕਿੰਨਾ ਟਾਈਮ ਚੱਲਿਆ ਇਹ?
ਹਾਂ, ਇਹ ਤਾਂ ਸਾਰਾ ਹੀ 700 ਘੰਟਾ ਚੱਲਿਆ, ਬਹੁਤ ਹੀ ਨਵਾਂ ਟਰੈਕਟਰ ਹੈ ਸਾਰਾ ਜਿੰਨਾ ਚੱਲਿਆ ਜਿਹਨੂੰ ਕਿਤੇ ਵੀ ਰੰਗ ਤੰਗ ਨਹੀਂ ਆ।
ਅੱਛਾ
ਮਤਲਬ ਟੈਂਕੀ ਲੱਗੀ, ਬੰਪਰ ਵਧੀਆ ਘੋੜੇ ਵਾਲਾ ਲੱਗਿਆ ਹੈ, ਛਤਰੀ ਲੱਗੀ ਉੱਤੇ।
ਅੱਛਾ ਜੀ।
ਬਾਕੀ ਦਿਖਾ ਦਿਓ ਆਪ ਵਧੀਆ ਚਾਰ ਕਰੋ।
ਹਾਂਜੀ ਹਾਂਜੀ, ਟਾਇਰ ਕਿੰਨੇ ਕੁ ਪੈਸੇ ਜੀ?
ਟਾਇਰ ਤਾਂ 90 ਪੈਸੇ ਪਏ ਨਾਲ ਦੇ।
ਅੱਛਾ ਜੀ, ਕੀ ਅੱਛਾ ਜੀ, ਕੀ ਡਿਮਾਂਡ ਹੈ ਜੀ ਤੁਹਾਡੀ ਆਪਣੇ ਇਸ ਟਰੈਕਟਰ ਦੀ?
700 ਘੰਟਾ ਚੱਲਿਆ ਸਾਰਾ ਇਹ। ਇਹਦੀ ਡਿਮਾਂਡ ਹੈਗੀ 7,70,000।
ਹਾਂਜੀ ਜੀ, ਮਤਲਬ ਕਿ ਕਿਸੇ ਨੇ ਲੋਨ ਕਰਾਉਣਾ ਹੋਵੇ ਆਪਣੇ ਭਾਈ ਨੇ ਤੇ?
ਉਹ ਕਰਵਾ ਦਿੰਦੇ ਆਪਾਂ, ਲੋਨ ਦੀ ਪੂਰੀ ਸੁਵਿਧਾ ਆਪਣੇ ਕੋਲ।
ਅੱਛਾ ਜੀ, ਠੀਕ ਹੈ। ਕਾਗਜ਼ ਵਗੈਰਾ ਟਾਈਮ ਤੇ ਮਿਲ ਜਾਣਗੇ ਉਹਨਾਂ ਨੂੰ?
ਪੂਰੇ ਪੂਰੇ ਸਹੀ ਓਕੇ ਮਿਲਣਗੇ।
ਹਾਂਜੀ ਹਾਂਜੀ, ਠੀਕ ਹੈ। ਟਰੈਕਟਰ ਵੇਖੋ ਜੀ, ਬਹੁਤ ਵਧੀਆ ਟਰੈਕਟਰ ਹੈਗਾ, ਕੰਡੀਸ਼ਨ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ ਜੀ। ਦੇਖੋ ਅੱਗੇ ਜਾ ਰਹੇ ਹਾਂ ਹੁਣ ਆਪਾਂ।
ਅੱਗੇ ਆ ਗਿਆ 56 ਵੀ 4 ਵੀਲ ਹੈ ਜੀ।
ਹਾਂਜੀ, 4 ਵੀਲ ਕੰਡੀਸ਼ਨ ਇਹਦੀ ਵੀ ਬਹੁਤ ਨਵੀਂ ਆਈ, ਆਲ ਓਰੀਜਨਲ।
ਪੂਰਾ ਨਵਾਂ ਟਰੈਕਟਰ ਹੈ ਜੀ।
ਹਾਂਜੀ, ਕਿਹੜਾ ਮਾਡਲ ਹੈ ਜੀ ਇਹ?
ਇਹ 21 ਮਾਡਲ ਹੈ।
21 ਮਾਡਲ। ਟਾਇਰ ਕਿੰਨੇ? 90 ਕੁ ਪੈਸੇ ਤਾਂ ਟਾਇਰ ਹੈਗੇ ਆ ਜੀ।
ਪਾਏ ਮੋਬਾਈਲ ਦੇ ਨਾਲ ਦੇ ਨੰਬਰ ਤੇ ਟਰੈਕਟਰ, ਬਾਕੀ ਸਿਸਟਮ ਲੱਗਿਆ ਉੱਤੇ, ਡੈਕ ਡੁੱਕ ਲੱਗਿਆ ਸਾਰਾ ਦਿਖਾ ਦਿਓ ਪੂਰਾ।
ਮੌਜ ਨਾਲ 90 ਪੈਸੇ ਟਾਇਰ ਹੈ, ਨਾਲ ਦੇ ਡੇਕ ਲੱਗਿਆ, ਐਂਪ
ਚਾਰ ਸ਼ੁਰੂ ਮਾਰ ਦੇ ਕੈਮਰਾ।
ਮਾਰ ਦੇ। ਕੀ ਡਿਮਾਂਡ ਆ ਜੀ ਇਹਦੀ?
ਇਹਦਾ 12.25 ਲੱਖ ਰੁਪਏ।
12.25 ਲੱਖ ਰੁਪਏ ਡਿਮਾਂਡ ਆ ਜੀ ਇਹਦੀ।
ਬਾਕੀ ਮਾਨਤਾਨ ਹੋ ਜਾਊਗਾ।
ਬਾਕੀ ਆਉਣ ਤੇ ਮਾਣ ਤਾਨ ਹੋ ਜਾਊਗਾ। ਲੋਨ ਦੀ ਫੈਸਿਲਿਟੀ ਇਹ ਤੇ ਵੀ ਅਵੇਲੇਬਲ ਹੈ ਜੀ, ਪੂਰਾ ਹੋਊਗਾ ਜੀ ਲੋਨ।
ਪੂਰਾ ਪੂਰਾ ਹੋਊਗਾ ਲੋਨ।
ਅੱਗੇ 6055, ਕਿ ਮਾਡਲ 17 ਜੀ ਇਹ।
ਅੱਗੇ 6055 ਆ ਗਈ। ਇਹ 17 ਮਾਡਲ ਹੈ।
ਟਾਇਰ ਇਹਦੇ ਵੀ ਵਧੀਆ, ਸ਼ੋਰੂਮ ਕੰਡੀਸ਼ਨ ਟਰੈਕਟਰ ਆ।
85 90 85 ਪੈਸੇ ਪਏ, 80 ਪੈਸੇ ਟਾਇਰ, ਵਧੀਆ ਨਵਾਂ ਟਰੈਕਟਰ ਸਾਰਾ ਸੀਲਡ ਹੈ।
85 ਵਾਂਗੂ, 85 ਕੁ ਪੈਸੇ ਵਾਂਗੂ ਟਰੈਕਟਰ।
ਇਹ ਕਲੱਚ ਕਲੂਚ ਨੂੰ ਚਾਬੀ ਕਿਤੇ ਲੱਗੀ ਦਿਖਾ ਦਿਓ। ਪੂਰਾ ਨਵਾਂ ਟਰੈਕਟਰ ਹੈ, ਬਿਨਾਂ ਰੰਗ ਬਤੰਗ ਤੋਂ ਪੂਰਾ ਨਵਾਂ ਟਰੈਕਟਰ, ਵਧੀਆ ਕੁਆਲਿਟੀ ਦਾ,
ਛਤਰੀ ਲੱਗੀ ਹੋਈ ਹੈ ਜੀ ਉੱਪਰ ਇਹਦੇ, ਬੰਪਰ ਵੀ ਚੰਗਾ ਮਜ਼ਬੂਤ ਆ।
ਪੂਰਾ ਵਧੀਆ ਲੱਗੇ।
ਹਾਂਜੀ, ਕੀ ਰੇਂਜ ਹੈ ਜੀ ਇਹਦੀ?
ਇਹਦਾ ਰੇਟ ਹੈਗਾ 5,45,000 ਰੁਪਏ।
ਮਤਲਬ ਇਹ ਕਿੰਨੇ ਘੰਟੇ ਚੱਲਿਆ ਹੈ, ਕਿੰਨੇ ਕੁ?
ਇਹ 16-1700 ਘੰਟਾ ਚੱਲਿਆ।
16-1700 ਘੰਟਾ ਚੱਲਿਆ ਜੀ, ਜੈਨੂਅਨ ਆ, ਭੋਰਾ ਰੰਗ ਪੇਂਟ ਨਹੀਂ ਹੋਇਆ ਕਿਤੋਂ ਵੀ, ਕਿਤੋਂ।
ਜੈਨੂਅਨ। ਹਾਂ, ਕਿਤੋਂ ਵੀ ਕਿਤੋਂ ਵਧੀਆ, ਇੱਕ ਨੰਬਰ ਹੈ,
ਹਾਂਜੀ, ਇੱਕ ਨੰਬਰ ਟਰੈਕਟਰ, ਪੂਰਾ ਕੁਆਲਿਟੀ ਵਾਲਾ।
ਪੂਰਾ ਕੁਆਲਿਟੀ ਦਾ।
ਅਗਲਾ ਟਰੈਕਟਰ ਜੀ?
ਇਹ 855 ਆ ਗਿਆ 19 ਮਾਡਲ।
ਇਹ ਜੀ 855 19 ਮਾਡਲ ਟਰੈਕਟਰ ਹੈ ਜੀ।
ਪੂਰਾ ਨਵਾਂ ਟਰੈਕਟਰ ਹੈ ਵੀ, ਨਾਲ ਦੇ ਟਾਇਰ ਆ, ਸਾਰਾ ਕੁਝ ਵਧੀਆ, ਇੱਕ ਨੰਬਰ ਹੈ।
ਨਾਲ ਦੇ ਟਾਇਰ ਇੱਕ ਨੰਬਰ ਟਰੈਕਟਰ, ਛਤਰੀ ਵੀ ਪੂਰੀ ਵਧੀਆ ਚੰਗੇ ਕੱਪੜੇ ਦੀ ਲੱਗੀ ਹੋਈ ਹੈ ਜੀ। ਭੋਰਾ ਵੀ ਥਾਂ ਤੋਂ ਕਿਤੋਂ ਵੀ ਰੰਗ ਪੇਂਟ ਨਹੀਂ ਹੋਇਆਗਾ, ਨਟਾਂ ਨੂੰ ਚਾਬੀ ਨਹੀਂ ਲੱਗੀ ਜੀ। All original showroom conditioner tractor. ਕੀ ਡਿਮਾਂਡ ਹੈ ਜੀ ਇਹਦੀ?
ਇਹਦਾ 6.25 ਲੱਖ।
6.25 ਲੱਖ ਰੁਪਏ ਡਿਮਾਂਡ ਆ। ਘੰਟਾ ਕਿੰਨਾ ਕੁ ਚੱਲਿਆ ਜੀ ਇਹ?
ਇਹ ਘੰਟੇ ਚੱਲਿਆ 20 ਮੀਟਰ ਤੇ ਤੁਹਾਨੂੰ ਦੇਖ ਦਿੰਦੇ ਆ, ਵੈਸੇ ਮੈਂ ਦੇਖਿਆ ਨਹੀਂ ਨਾ। ਇਹ ਚੱਲਿਆ ਹੈ 8 ਘੰਟਾ।
1000 ਕੁ ਘੰਟਾ ਟਰੈਕਟਰ ਚੱਲਿਆ ਜੀ। ਪੂਰਾ ਵਧੀਆ ਬੰਪਰ ਵਗੈਰਾ ਲੱਗਿਆ ਹੈਗਾ, ਨਾਲ ਦੀ ਛਤਰੀ, ਆਲ ਓਰੀਜਨਲ ਟਰੈਕਟਰ, ਗੁੱਲਾ ਫੱਟੀ ਸਭ ਕੁਝ ਨਾਲ ਮਿਲੇਗਾ ਜੀ, ਸਾਰਾ ਸਮਾਨ ਨਾਲ ਮਿਲੇਗਾ।
ਸਾਰਾ ਵਧੀਆ ਸਮਾਨ ਮਿਲੇਗਾ ਸਾਰਾ।
ਅਗਲਾ ਕਿਹੜਾ ਟਰੈਕਟਰ ਹੈ ਜੀ ਇਹ?
ਇਹ ਆ ਗਿਆ ਜੀ 969।
969 ਸਵਰਾਜ FE,
ਪੂਰਾ ਨਵਾਂ ਟਰੈਕਟਰ ਹੈ ਇਹ, ਮੰਨ ਲਓ 22 ਮਾਡਲ ਹੈ,
22 ਮਾਡਲ ਟਰੈਕਟਰ, ਸ਼ੋਰੂਮ ਕੰਡੀਸ਼ਨ ਟਰੈਕਟਰ, ਬਹੁਤ ਹੀ ਘੱਟ ਚੱਲਿਆ ਹੋਇਆ ਟਰੈਕਟਰ ਆ, ਨਾਲ ਡੰਡੀ ਫੱਟਾ ਗੁੱਲਾ ਸਭ ਕੁਝ ਮਿਲੇਗਾ।
ਬਹੁਤ ਹੀ ਘੱਟ ਚੱਲਿਆ ਹੈ। ਨਾਲ ਮੰਨ ਲਓ ਕਿਸੇ ਨੂੰ ਸ਼ੌਂਕ ਹੋ ਜੀ, ਟਾਇਰ ਵੱਡੇ ਪਾਏ ਵੇ ਆ।
ਟਾਇਰ ਅੱਗੇ ਹੀ ਵੱਡੇ ਪਾਏ ਹੋਏ ਆ।
ਉਹਦੇ ਬਾਅਦ ਥੋੜਾ ਜਿਹਾ ਚੱਲੇ ਤੋਂ ਬਾਅਦ ਹੀ।
ਥੋੜਾ ਚੱਲੇ ਤੋਂ ਬਾਅਦ ਹੀ ਟਾਇਰ ਬਦਲੇ ਗਏ ਟਰੈਕਟਰ ਦੇ। ਬਾਕੀ ਸਾਰ
ਮਾਰ ਦੇ ਮਾੜਾ ਕੈਮਰਾ ਚਾਰ ਸਪੀਡ ਵਧੀਆ, ਮੰਨ ਲਓ ਕੁਆਲਿਟੀ ਦਾ ਵੇਟ ਵੂਟ ਲੱਗਿਆ, ਕਈ ਤਾਂ ਕੰਪਨੀ ਦੇ ਨਾਲ ਵੇਟ ਵਿਖਾ ਦੇ ਸਾਰੇ ਲੱਗਿਆ। ਬਹੁਤ ਹੀ ਨਵਾਂ ਟਰੈਕਟਰ ਹੈ।
ਟਾਇਰਾਂ ਦੀ ਕੰਡੀਸ਼ਨ ਵੀ ਬਹੁਤ ਵਧੀਆ ਪਈ ਹੈ ਜੀ, 90 ਕੁ ਪੈਸੇ ਟਾਇਰ ਹੈਗੇ ਆ ਇਹਦੇ ਵੀ। ਕਿੰਨੇ ਘੰਟੇ ਚੱਲਿਆ ਜੀ ਇਹ?
ਇਹ 700 ਕੁ ਘੰਟੇ ਦੇ।
700 ਕੁਛ ਘੰਟੇ ਚੱਲਿਆ ਜੀ ਇਹ। ਡਿਮਾਂਡ ਇਹਦੀ?
ਇਹਦਾ 8.25 ਲੱਖ ਰੁਪਏ।
8.25 ਲੱਖ ਰੁਪਏ ਦੀ ਡਿਮਾਂਡ ਹੈ ਜੀ। All original showroom condition tractor.
ਬਹੁਤ ਨਵਾਂ ਟਰੈਕਟਰ ਹੈ, ਜਿੰਨਾ ਵੀ ਕਹਿੰਦੇ ਫੁੱਲ ਕੁਆਲਿਟੀ ਵਾਲਾ ਟਰੈਕਟਰ ਹੈ, ਪੂਰਾ ਨਵਾਂ ਟਰੈਕਟਰ ਹੈ।
ਅੱਛਾ ਜੀ, ਠੀਕ ਹੈ ਜੀ।
ਹਾਂ, ਅੱਗੇ 56 20 ਹੈ ਜੀ।
5620 ਨਿਊ ਹਾਲੈਂਡ,
ਇਹ 21 ਦੇ ਮਾਰਕੇ 22 ਦੀ ਕਾਪੀ ਹੈ ਜੀ।
21 ਦੇ ਮਾਰਕੇ ਤੇ 22 ਦੀ ਕਾਪੀ। ਠੀਕ ਹੈ ਜੀ।
ਬਹੁਤ ਨਵਾਂ ਟਰੈਕਟਰ ਹੈ ਜੀ, ਸਾਰਾ ਇੱਕ ਲੁੱਕ ਲੱਗਿਆ ਵਿੱਚ ਵਧੀਆ ਤੋਂ LED ਲੱਗੀ ਹੈ, ਸਾਰਾ ਸਿਸਟਮ ਵਧੀਆ ਓਕੇ ਹੈ ਸਾਰਾ, ਕਿਤੋਂ ਰੰਗ ਪਤੰਗ ਨਹੀਂ, ਸਾਰਾ ਸੀਲਡ ਹੈ।
amp ਵਗੈਰਾ ਲੱਗੇ ਹੋਏ ਆ, LED ਲਾਈਟਾਂ, ਟਾਇਰ ਵਗੈਰਾ ਦੀ ਸਾਰਾ ਸੀਲ ਟਰੈਕਟਰ ਆ, ਭੋਰਾ ਰੰਗ ਪਤੰਗ ਨਹੀਂ ਹੋਇਆ, ਨਟਾਂ ਨੂੰ ਵੀ ਚਾਬੀ ਨਹੀਂ ਲੱਗੀ ਇਹਦੀ ਵੀ।
ਕਿਤੋਂ ਬਹੁਤ ਨਵਾਂ ਟਰੈਕਟਰ।
ਬਹੁਤ ਨਵਾਂ ਟਰੈਕਟਰ ਹੈ, ਮੈਟ ਵਗੈਰਾ ਵਿਛੇ ਹੋਏ ਆ, ਉੱਪਰ ਵੀ ਮਤਲਬ ਕਿ ਲੈਮੀਨੇਸ਼ਨ ਵਗੈਰਾ ਕੀਤਾ ਹੋਇਆ ਹੈਗਾ ਥੋੜਾ ਘਣਾ।
ਇਹਦਾ ਰੇਟ ਹੈਗਾ 9,65,000 ਰੁਪਏ।
ਇਹਦਾ ਰੇਟ 9,65,000 ਰੁਪਈਆ ਜੀ, ਮੌਕੇ ਤੇ ਮਾਨਤਾਨ ਇਹਦੇ ਚ ਵੀ ਹੋ ਜਾਊਗਾ।
ਮਾਨਤਾਨ ਹੋ ਜਾਣਾ, ਹਾਂ।
ਕਨੋਪੀ ਲੱਗੀ ਹੋਈ ਹੈ, ਵਧੀਆ ਹੈ, ਆਲ ਓਰੀਜਨਲ ਟਰੈਕਟਰ।
ਤੇ ਲੋਨ ਦੀ ਸੁਵਿਧਾ ਫੁੱਲ ਆਪਣੇ ਕੋਲੇ, ਕਦੋਂ ਮਰਜ਼ੀ ਆਓ, ਲੋਨ ਕਰਵਾ ਕੇ ਦਿੰਦੇ ਆ। ਜੇ ਕਿਸੇ ਦਾ ਮੰਨ ਲਓ ਸਿਬਲ ਰਿਕਾਰਡ ਗਲਤ ਹੈ ਤਾਂ ਫਿਰ ਤਾਂ ਨਹੀਂ ਹੁੰਦਾ, ਜੇ ਸਹੀ ਰਿਕਾਰਡ ਹੈ ਤਾਂ ਲੋਨ ਕਰਾ ਕੇ ਦਿੰਦੇ ਆ ਆਪਾਂ।
ਠੀਕ ਹੈ ਜੀ।
ਹਾਂ, ਤੇ ਮੰਨ ਕੇ ਚਲੋ ਜੀ ਆਪਣਾ ਮੋਬਾਈਲ ਨੰਬਰ ਹੈਗਾ 9915208217 ਤੇ ਹਰਪ੍ਰੀਤ ਬਰਾੜ ਦਾ ਨੰਬਰ ਹੈਗਾ ਜੀ 9855369048।
ਠੀਕ ਹੈ ਜੀ।
ਹਾਂ, ਕਦੋਂ ਮਰਜ਼ੀ ਆਓ, ਮੰਡੀ ਤੇ ਜਾਂਦੇ ਨਹੀਂ ਆਪਾਂ, ਘਰੇ ਹੀ ਹੁੰਦੇ ਟਰੈਕਟਰ ਆਪਣੇ ਕੋਲ, 35-40 ਟਰੈਕਟਰ ਹੁੰਦੇ ਆ ਆਪਣੇ ਕੋਲ, ਕਦੋਂ ਮਰਜ਼ੀ ਆਓ।
ਠੀਕ ਹੈ। ਠੀਕ ਹੈ ਜੀ।
ਹਾਂ, ਜੇ ਕਿਸੇ ਨੇ ਕੋਈ ਹੋਰ ਟਰੈਕਟਰ ਵੀ ਲੈਣਾ ਤਾਂ ਆਪਾਂ ਫਿਰ ਵੀ ਅਗਲੇ ਨੂੰ ਲਿਆ ਕੇ ਦੇ ਦਿੰਦੇ ਹਾਂ, ਹਫ਼ਤੇ ਦਾ ਟਾਈਮ ਦੇ ਦੇ ਅਗਲਾ। ਜੇ ਕੋਈ ਆਪਣੇ ਕੋਲ ਟਰੈਕਟਰ ਹੈ ਨਹੀਂ ਤਾਂ ਉਹ ਲਿਆ ਦਿੰਦੇ ਆਪਾਂ ਵਧੀਆ ਕੁਆਲਿਟੀ।
ਠੀਕ ਹੈ ਜੀ, ਠੀਕ ਹੈ। ਹੁਣ ਅਗਲੀ ਵੀਡੀਓ 'ਚ ਤੁਹਾਨੂੰ ਅਸੀਂ ਦੂਸਰੇ ਟਰੈਕਟਰ ਵੀ ਵਿਖਾਵਾਂਗੇ। ਸੋ ਹੁਣ ਤੱਕ ਧੰਨਵਾਦ। ਠੀਕ ਹੈ ਜੀ।